shiromani akali dal ਦੇ ਸਾਬਕਾ ਪ੍ਰਧਾਨ sukhbir singh badal ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਅੱਜ ਬਾਗੀ ਧੜੇ ਦਾ ਵਫਦ shri akal takhat sahib ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੂੰ ਮਿਲੇਗਾ ਅਤੇ 2 ਦਸੰਬਰ ਨੂੰ ਕੀਤੇ ਜਿਹੜੇ ਅਹਿਮ ਫੈਸਲੇ ਸੀ ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰੇਗਾ। ਇੱਕ ਜਿਹੜਾ ਮੰਗ ਪੱਤਰ ਹੈ ਉਹ ਵੀ ਬਾਗੀ ਧੜੇ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਦਿੱਤਾ ਜਾਵੇਗਾ, ਕਿਉਂਕਿ 2 ਦਸੰਬਰ ਨੂੰ sukhbir singh badal ਨੂੰ ਅਤੇ ਬਾਕੀ akali dal ਦੇ ਮੈਂਬਰਾਂ ਨੂੰ ਧਾਰਮਿਕ ਸਜ਼ਾ ਲੱਗਦੀ ਹੈ ਅਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਅਸਤੀਫੇ ਜਿਹੜੀ ਵਰਕਿੰਗ ਕਮੇਟੀ ਕੋਲ ਪਹੁੰਚੇ ਨੇ ਉਹਨਾਂ ਦੇ ਤੁਰੰਤ ਜਿਹੜੇ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਮਨਜ਼ੂਰ ਕਰਨ ਦਾ ਜਿਹੜਾ ਆਦੇਸ਼ ਹੈ ਉਹ 5 ਸਿੰਘ ਸਾਹਿਬਾਨਾਂ ਦੇ ਵੱਲੋਂ ਦਿੱਤਾ ਗਿਆ ਸੀ। ਤਾਂ ਹੁਣ ਤੱਕ ਜਿਹੜਾ ਕੋਈ ਵੀ ਇਦਾਂ ਦੀ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ। ਹਜੇ ਤੱਕ ਜਿਹੜਾ ਸ਼ਹੀਦੀ ਪੰਦਰਵਾੜਿਆਂ ਨੂੰ ਲੈ ਕੇ ਜਿਹੜਾ ਉਹ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਹੁਣ 2 ਜਨਵਰੀ ਹੋ ਚੁੱਕੀ ਹੈ, 1 ਮਹੀਨੇ ਦਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਕੋਈ ਵੀ ਜਿਹੜੀ ਵਰਕਿੰਗ ਕਮੇਟੀ ਦੇ ਵੱਲੋਂ ਜਿਹੜਾ ਇਦਾਂ ਦੀ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ ਆ, ਜਿਸ ਦੇ ਚੱਲਦਿਆਂ ਅੱਜ ਬਾਗੀ ਧੜੇ ਦੇ ਵੱਲੋਂ ਜਿਹੜੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਵਿਚਾਰ ਵਟਾਂਦਰਾ ਕੀਤਾ ਜਾਵੇਗਾ ਕਿ ਉਹਨਾਂ ਦੇ ਜਿਹੜੇ 5 ਸਿੰਘ ਸਾਹਿਬਾਨ ਨੇ ਉਹਨਾਂ ਦੇ ਆਦੇਸ਼ਾਂ ਦੀ ਜਿਹੜੀ ਪਾਲਣਾ ਹੈ ਉਹ ਕਿਉਂ ਨਹੀਂ ਹੋਈ, ਹੁਣ ਤੱਕ ਜਿਹੜਾ ਵਰਕਿੰਗ ਕਮੇਟੀ ਦੇ ਵੱਲੋਂ ਅਸਤੀਫਾ ਮਨਜ਼ੂਰ ਕਿਉਂ ਨਹੀਂ ਕੀਤਾ ਗਿਆ, ਕੀ ਵਜ੍ਹਾ ਰਹੀ ਹੈ ਇਸ ਦੀ, ਇਹ ਚੀਜ਼ ਤੇ ਜਿਹੜੀ ਵਿਚਾਰ ਵਟਾਂਦਰਾ ਹੋਵੇਗਾ, ਕਿਉਂਕਿ 2 ਦਸੰਬਰ ਨੂੰ ਜਿਹੜਾ ਇੱਕ ਕਹਿ ਦਈਏ ਕਿ ਮਹਾਨ ਫੈਸਲਾ ਹੋਇਆ ਸੀ shri akal takhat sahib ਦੀ ਫਸੀਲ ਤੋਂ, ਤਾਂ ਉੱਥੇ shiromani akali dal ਦੇ ਪ੍ਰਧਾਨ sukhbir singh badal ਅਤੇ ਬਾਕੀ akali dal ਜਿੰਨਾ ਵੀ 2007 ਤੋਂ ਲੈ ਕੇ 2017 ਤੱਕ ਭਾਗੀਦਾਰ ਰਹੇ ਨੇ, ਉਹਨਾਂ ਦੇ ਕੈਬਨਿਟ ਮਿਨਿਸਟਰ ਰਹੇ ਨੇ, ਮੰਤਰੀ ਰਹੇ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਤਲਬ ਕੀਤਾ ਗਿਆ ਸੀ। ਜਿੰਨੇ ਵੀ ਸਿੱਖ ਚਿਹਰੇ ਮੰਤਰੀ ਮੰਡਲ ਦੇ ਵਿੱਚ ਮੌਜੂਦ ਸੀ ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ, ਤਾਂ ਬਣਦੀ ਜਿਹੜੀ ਧਾਰਮਿਕ ਸਜ਼ਾ ਉਹ ਵੀ ਸਾਰਿਆਂ ਨੂੰ ਦਿੱਤੀ ਗਈ ਸੀ। ਤਾਂ ਹੁਣ ਨਾਲ ਦੀ ਨਾਲ ਜਿਹੜਾ ਆਦੇਸ਼ ਇੱਕ ਹੋਰ ਵੱਡਾ ਸੁਣਾ ਦਿੱਤਾ ਗਿਆ ਸੀ ਕਿ ਜਿਨ੍ਹਾਂ ਦੇ ਅਸਤੀਫੇ ਆ ਚੁੱਕੇ ਨੇ ਉਹਨਾਂ ਦੇ 3 ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਅਸਤੀਫੇ ਮਨਜ਼ੂਰ ਕਰੇਗੀ, ਪਰ ਹਾਲੇ ਤੱਕ ਕਿਸੇ ਦਾ ਵੀ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਕਿਉਂਕਿ ਇਸ ਆਦੇਸ਼ ਤੋਂ ਪਹਿਲਾਂ ਹੀ sukhbir singh badal ਦੇ ਵੱਲੋਂ ਵਰਕਿੰਗ ਕਮੇਟੀ ਨੂੰ ਜਿਹੜਾ ਆਪਣਾ ਅਸਤੀਫਾ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭੂੰਦੜ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਜਾਂਦੇ ਨੇ, ਹੁਣ ਤੱਕ ਜਿਹੜੇ ਉਹ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੇ। ਤਾਂ ਹੁਣ ਤੱਕ ਹਲੇ ਤੱਕ ਗੱਲ ਕਰੀਏ ਕਿ sukhbir singh badal ਦੀ, ਤਾਂ ਉਹਨਾਂ ਦਾ ਜਿਹੜਾ ਹਜੇ ਤੱਕ ਅਸਤੀਫਾ ਹੈ ਉਹ ਮਨਜ਼ੂਰ ਨਹੀਂ ਕੀਤਾ ਗਿਆ। ਵੱਡੀ ਖਬਰ ਹੈ ਕਿ ਅੱਜ sukhbir singh badal ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ, ਕਿਉਂਕਿ ਬਾਗੀ ਧੜੇ ਦੇ ਵੱਲੋਂ ਜਿਹੜਾ ਆਪਣਾ akali dal ਭੰਗ ਕਰਕੇ ਜਿਹੜਾ ਸਮੂਹ akali dal ਹੈ ਉਹ ਇਕੱਠਾ ਕਰਨ ਦੀ ਗੱਲ ਆਖੀ ਗਈ ਸੀ। ਇਹ ਆਦੇਸ਼ ਵੀ ਹੋਇਆ ਸੀ shri akal takhat sahib ਦੀ ਫਸੀਲ ਤੋਂ, ਉੱਥੋਂ ਆਦੇਸ਼ ਹੋਇਆ ਸੀ ਕਿ ਜਿੰਨੇ ਵੀ ਜਿਹੜੇ akali dal ਨੇ ਉਹਨਾਂ ਸਾਰਿਆਂ ਨੂੰ ਭੰਗ ਕਰਕੇ ਇੱਕ akali dal ਬਣਾਇਆ ਜਾਵੇ, ਜਿਸ ਦੀ ਇੱਕ ਜਿਹੜੀ ਕਮੇਟੀ ਹੈ ਉਹ ਵੀ ਬਣਾਈ ਗਈ ਸੀ ਜੋ ਮੁੜ ਤੋਂ akali dal ਨੂੰ ਮੁੜ ਸੁਰਜੀਤ ਕਰੇਗੀ। ਪਰ ਹਾਲੇ ਤੱਕ ਜਿਹੜਾ ਉਸ ਕਮੇਟੀ ਦੇ ਵੱਲੋਂ ਵੀ ਕੋਈ ਅਹਿਮ ਫੈਸਲਾ ਜਿਹੜਾ ਨਹੀਂ ਲਿਆ ਗਿਆ, ਨਾ ਹੀ sukhbir singh ਬਾਦਲ ਦਾ ਜਿਹੜਾ ਅਸਤੀਫਾ ਹੈ ਉਹ ਮਨਜ਼ੂਰ ਕੀਤਾ ਗਿਆ ਹੈ। ਤਾਂ ਅੱਜ ਬਾਗੀ ਧੜੇ ਦੇ ਵੱਲੋਂ shri akal takhat sahib ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੇ ਨਾਲ ਮੁਲਾਕਾਤ ਕੀਤੀ ਜਾਊਗੀ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਊਗਾ, ਇੱਕ ਮੰਗ ਪੱਤਰ ਵੀ ਦਿੱਤਾ ਜਾਊਗਾ। ਇਸ ਚੀਜ਼ ਨੂੰ ਲੈ ਕੇ ਮੰਗ ਪੱਤਰ ਬਣਿਆ ਹੈ ਕਿ ਜਿਹੜਾ ਤੁਸੀਂ ਫੈਸਲਾ ਸੁਣਾਇਆ ਸੀ, ਪੰਜ ਸਿੰਘ ਸਾਹਿਬਾਨਾਂ ਨੇ ਫਸੀਲ ਤੋਂ ਫੈਸਲਾ ਸੁਣਾਇਆ ਸੀ ਕਿ 3 ਦਿਨਾਂ ਦੇ ਅੰਦਰ ਅੰਦਰ, ਭਾਵ 5 ਦਸੰਬਰ ਤੱਕ ਜਿਹੜਾ ਉਹ ਸਮਾਂ ਦਿੱਤਾ ਸੀਗਾ sukhbir singh badal ਅਤੇ ਜਿਨ੍ਹਾਂ ਦੇ ਵੀ ਅਸਤੀਫੇ ਪਹੁੰਚੇ ਨੇ ਉਹਨਾਂ ਸਾਰਿਆਂ ਦੇ ਅਸਤੀਫੇ ਮਨਜ਼ੂਰ ਕਰਨ ਦਾ ਇਹ ਵਰਕਿੰਗ ਕਮੇਟੀ ਨੂੰ ਹੁਕਮ ਲਾਇਆ ਗਿਆ ਸੀ, ਪਰ ਹਾਲੇ ਤੱਕ ਜਿਹੜਾ ਉਸ ਦੇ ਨਾਲ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਕਿਉਂਕਿ ਜਿਹੜੀ ਸਜ਼ਾ ਲੱਗੀ ਸੀਗੀ ਉਸ ਤੋਂ ਬਾਅਦ ਫਿਰ ਸ਼ਹੀਦੀ ਪੰਦਰਵਾੜੇ ਸ਼ੁਰੂ ਹੁੰਦੇ ਨੇ। ਸਭਾ ਜਿਹੜੀ ਆ ਉਹ ਚਮਕੌਰ ਸਾਹਿਬ ਅਤੇ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਕਾ ਹੁੰਦਾ, ਉਹ ਸ਼ਹੀਦੀ ਸਭਾ ਚੱਲ ਰਹੀ ਸੀ, ਪੰਦਰਵਾੜਾ ਚੱਲ ਰਿਹਾ ਸੀ, ਤਾਂ ਉਸ ਤੇ ਚੱਲਦਿਆਂ ਕੋਈ ਵੀ ਜਿਹੜੀ ਇਦਾਂ ਦੀ ਕੰਮ ਹੈ ਉਹ ਨਹੀਂ ਕੀਤਾ ਗਿਆ, ਕੋਈ ਵੀ ਇਦਾਂ ਦਾ ਜਿਹੜਾ ਕਾਰਜ ਹੈ ਉਹ ਨਹੀਂ ਕੀਤਾ ਗਿਆ। ਤਾਂ ਹੁਣ ਜਿਹੜਾ ਬਾਗੀ ਧੜਾ ਉਹ ਗਿਆਨੀ ਰਘੁਵੀਰ ਸਿੰਘ ਨੂੰ ਜਾ ਕੇ ਅੱਜ ਮਿਲ ਰਿਹਾ। ਉਹਨਾਂ ਦਾ ਪੂਰਾ ਵਫਦ ਹੈ ਜਿਹੜਾ ਉਹ ਇੱਕ ਮੰਗ ਪੱਤਰ ਲੈ ਕੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੇ ਕੋਲ ਪਹੁੰਚ ਰਿਹਾ ਹੈ। ਤਾਂ ਉਹਨਾਂ ਦੇ ਵੱਲੋਂ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਹੁਣ ਇੱਕ ਮਹੀਨੇ ਦਾ ਸਮਾਂ ਬੀਤ ਚੁੱਕਿਆ, ਤਾਂ ਹੁਣ sukhbir singh badal ਦਾ ਜਿਹੜਾ ਅਸਤੀਫਾ ਹੈ ਉਹ ਵਰਕਿੰਗ ਕਮੇਟੀ ਨੂੰ ਮਨਜ਼ੂਰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਆਦੇਸ਼ ਹੋਇਆ ਸੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਮਨਜ਼ੂਰ ਕਰਨ ਦਾ, ਪਰ ਉਸ ਤੋਂ ਬਾਅਦ 20 ਦਿਨ ਜਿਹੜੇ ਹੋਰ ਲੈ ਲਏ ਗਏ ਸੀ, ਪਰ ਹੁਣ ਤੱਕ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਇੱਕ ਮਹੀਨੇ ਦਾ ਸਮਾਂ ਹੋ ਚੁੱਕਿਆ, ਹਲੇ ਤੱਕ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਹੋਇਆ। ਤਾਂ ਹੁਣ ਬਾਗੀ ਧੜੇ ਦੇ ਵੱਲੋਂ ਸਿੰਘ ਸਾਹਿਬ ਦੇ ਨਾਲ ਜਿਹੜੀ ਉਹ ਅੱਜ ਮੁਲਾਕਾਤ ਕੀਤੀ ਜਾ ਰਹੀ ਆ, ਇੱਕ ਮੰਗ ਪੱਤਰ ਵੀ ਦਿੱਤਾ ਜਾ ਰਿਹਾ। ਕੀ ਅੱਜ sukhbir singh badal ਦਾ ਅਸਤੀਫਾ ਹੋਵੇਗਾ ਮਨਜ਼ੂਰ, ਇਹ ਸਮਾਂ ਦੱਸੇਗਾ। shiromani akali dal ਦੇ ਸਾਬਕਾ ਪ੍ਰਧਾਨ sukhbir singh badal ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਅੱਜ ਬਾਗੀ ਧੜੇ ਦਾ ਵਫਦ shri akal takhat sahib ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਨੂੰ ਮਿਲੇਗਾ ਅਤੇ 2 ਦਸੰਬਰ ਨੂੰ ਕੀਤੇ ਜਿਹੜੇ ਅਹਿਮ ਫੈਸਲੇ ਸੀ ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰੇਗਾ। ਇੱਕ ਜਿਹੜਾ ਮੰਗ ਪੱਤਰ ਹੈ ਉਹ ਵੀ ਬਾਗੀ ਧੜੇ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਦਿੱਤਾ ਜਾਵੇਗਾ, ਕਿਉਂਕਿ 2 ਦਸੰਬਰ ਨੂੰ sukhbir singh badal ਨੂੰ ਅਤੇ ਬਾਕੀ akali dal ਦੇ ਮੈਂਬਰਾਂ ਨੂੰ ਧਾਰਮਿਕ ਸਜ਼ਾ ਲੱਗਦੀ ਹੈ ਅਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਅਸਤੀਫੇ ਜਿਹੜੀ ਵਰਕਿੰਗ ਕਮੇਟੀ ਕੋਲ ਪਹੁੰਚੇ ਨੇ ਉਹਨਾਂ ਦੇ ਤੁਰੰਤ ਜਿਹੜੇ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਮਨਜ਼ੂਰ ਕਰਨ ਦਾ ਜਿਹੜਾ ਆਦੇਸ਼ ਹੈ ਉਹ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਦਿੱਤਾ ਗਿਆ ਸੀ। ਤਾਂ ਹੁਣ ਤੱਕ ਜਿਹੜਾ ਕੋਈ ਵੀ ਇਦਾਂ ਦੀ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ। ਹਜੇ ਤੱਕ ਜਿਹੜਾ ਸ਼ਹੀਦੀ ਪੰਦਰਵਾੜਿਆਂ ਨੂੰ ਲੈ ਕੇ ਜਿਹੜਾ ਉਹ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਸੀ। ਹੁਣ 2 ਜਨਵਰੀ ਹੋ ਚੁੱਕੀ ਹੈ, ਇੱਕ ਮਹੀਨੇ ਦਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਕੋਈ ਵੀ ਜਿਹੜੀ ਵਰਕਿੰਗ ਕਮੇਟੀ ਦੇ ਵੱਲੋਂ ਜਿਹੜਾ ਇਦਾਂ ਦੀ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ ਆ, ਜਿਸ ਦੇ ਚੱਲਦਿਆਂ ਅੱਜ ਬਾਗੀ ਧੜੇ ਦੇ ਵੱਲੋਂ ਜਿਹੜੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ, ਵਿਚਾਰ ਵਟਾਂਦਰਾ ਕੀਤਾ ਜਾਵੇਗਾ ਕਿ ਉਹਨਾਂ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੇ ਆਦੇਸ਼ਾਂ ਦੀ ਜਿਹੜੀ ਪਾਲਣਾ ਹੈ ਉਹ ਕਿਉਂ ਨਹੀਂ ਹੋਈ, ਹੁਣ ਤੱਕ ਜਿਹੜਾ ਵਰਕਿੰਗ ਕਮੇਟੀ ਦੇ ਵੱਲੋਂ ਅਸਤੀਫਾ ਮਨਜ਼ੂਰ ਕਿਉਂ ਨਹੀਂ ਕੀਤਾ ਗਿਆ, ਕੀ ਵਜ੍ਹਾ ਰਹੀ ਹੈ ਇਸ ਦੀ, ਇਹ ਚੀਜ਼ ਤੇ ਜਿਹੜੀ ਵਿਚਾਰ ਵਟਾਂਦਰਾ ਹੋਵੇਗਾ, ਕਿਉਂਕਿ 2 ਦਸੰਬਰ ਨੂੰ ਜਿਹੜਾ ਇੱਕ ਕਹਿ ਦਈਏ ਕਿ ਮਹਾਨ ਫੈਸਲਾ ਹੋਇਆ ਸੀ shri akal takhat sahib ਦੀ ਫਸੀਲ ਤੋਂ, ਤਾਂ ਉੱਥੇ shiromani akali dal ਦੇ ਪ੍ਰਧਾਨ sukhbir singh badal ਅਤੇ ਬਾਕੀ akali dal ਜਿੰਨਾ ਵੀ 2007 ਤੋਂ ਲੈ ਕੇ 2017 ਤੱਕ ਭਾਗੀਦਾਰ ਰਹੇ ਨੇ, ਉਹਨਾਂ ਦੇ ਕੈਬਨਿਟ ਮਿਨਿਸਟਰ ਰਹੇ ਨੇ, ਮੰਤਰੀ ਰਹੇ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਤਲਬ ਕੀਤਾ ਗਿਆ ਸੀ। ਜਿੰਨੇ ਵੀ ਸਿੱਖ ਚਿਹਰੇ ਮੰਤਰੀ ਮੰਡਲ ਦੇ ਵਿੱਚ ਮੌਜੂਦ ਸੀ ਉਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ, ਤਾਂ ਬਣਦੀ ਜਿਹੜੀ ਧਾਰਮਿਕ ਸਜ਼ਾ ਉਹ ਵੀ ਸਾਰਿਆਂ ਨੂੰ ਦਿੱਤੀ ਗਈ ਸੀ। ਤਾਂ ਹੁਣ ਨਾਲ ਦੀ ਨਾਲ ਜਿਹੜਾ ਆਦੇਸ਼ ਇੱਕ ਹੋਰ ਵੱਡਾ ਸੁਣਾ ਦਿੱਤਾ ਗਿਆ ਸੀ ਕਿ ਜਿਨ੍ਹਾਂ ਦੇ ਅਸਤੀਫੇ ਆ ਚੁੱਕੇ ਨੇ ਉਹਨਾਂ ਦੇ 3 ਦਿਨਾਂ ਦੇ ਅੰਦਰ ਅੰਦਰ ਵਰਕਿੰਗ ਕਮੇਟੀ ਅਸਤੀਫੇ ਮਨਜ਼ੂਰ ਕਰੇਗੀ, ਪਰ ਹਾਲੇ ਤੱਕ ਕਿਸੇ ਦਾ ਵੀ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ, ਕਿਉਂਕਿ ਇਸ ਆਦੇਸ਼ ਤੋਂ ਪਹਿਲਾਂ ਹੀ sukhbir singh badal ਦੇ ਵੱਲੋਂ ਵਰਕਿੰਗ ਕਮੇਟੀ ਨੂੰ ਜਿਹੜਾ ਆਪਣਾ ਅਸਤੀਫਾ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਭੂੰਦੜ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਜਾਂਦੇ ਨੇ, ਹੁਣ ਤੱਕ ਜਿਹੜੇ ਉਹ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੇ। ਤਾਂ ਹੁਣ ਤੱਕ ਹਲੇ ਤੱਕ ਗੱਲ ਕਰੀਏ ਕਿ sukhbir singh badal ਦੀ, ਤਾਂ ਉਹਨਾਂ ਦਾ ਜਿਹੜਾ ਹਜੇ ਤੱਕ ਅਸਤੀਫਾ ਹੈ ਉਹ ਮਨਜ਼ੂਰ ਨਹੀਂ ਕੀਤਾ ਗਿਆ। ਵੱਡੀ ਖਬਰ ਹੈ ਕਿ ਅੱਜ sukhbir singh badal ਦਾ ਅਸਤੀਫਾ ਮਨਜ਼ੂਰ ਹੋ ਸਕਦਾ ਹੈ, ਕਿਉਂਕਿ ਬਾਗੀ ਧੜੇ ਦੇ ਵੱਲੋਂ ਜਿਹੜਾ ਆਪਣਾ akali dal ਭੰਗ ਕਰਕੇ ਜਿਹੜਾ ਸਮੂਹ akali dal ਹੈ ਉਹ ਇਕੱਠਾ ਕਰਨ ਦੀ ਗੱਲ ਆਖੀ ਗਈ ਸੀ। ਇਹ ਆਦੇਸ਼ ਵੀ ਹੋਇਆ ਸੀ shri akal takhat sahib ਦੀ ਫਸੀਲ ਤੋਂ, ਉੱਥੋਂ ਆਦੇਸ਼ ਹੋਇਆ ਸੀ ਕਿ ਜਿੰਨੇ ਵੀ ਜਿਹੜੇ akali dal ਨੇ ਉਹਨਾਂ ਸਾਰਿਆਂ ਨੂੰ ਭੰਗ ਕਰਕੇ ਇੱਕ akali dal ਬਣਾਇਆ ਜਾਵੇ, ਜਿਸ ਦੀ ਇੱਕ ਜਿਹੜੀ ਕਮੇਟੀ ਹੈ ਉਹ ਵੀ ਬਣਾਈ ਗਈ ਸੀ ਜੋ ਮੁੜ ਤੋਂ akali dal ਨੂੰ ਮੁੜ ਸੁਰਜੀਤ ਕਰੇਗੀ। ਪਰ ਹਾਲੇ ਤੱਕ ਜਿਹੜਾ ਉਸ ਕਮੇਟੀ ਦੇ ਵੱਲੋਂ ਵੀ ਕੋਈ ਅਹਿਮ ਫੈਸਲਾ ਜਿਹੜਾ ਨਹੀਂ ਲਿਆ ਗਿਆ, ਨਾ ਹੀ sukhbir singh badal ਦਾ ਜਿਹੜਾ ਅਸਤੀਫਾ ਹੈ ਉਹ ਮਨਜ਼ੂਰ ਕੀਤਾ ਗਿਆ। ਤਾਂ ਅੱਜ ਬਾਗੀ ਧੜੇ ਦੇ ਵੱਲੋਂ shri akal takhat sahib ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੇ ਨਾਲ ਮੁਲਾਕਾਤ ਕੀਤੀ ਜਾਊਗੀ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਊਗਾ, ਇੱਕ ਮੰਗ ਪੱਤਰ ਵੀ ਦਿੱਤਾ ਜਾਊਗਾ। ਇਸ ਚੀਜ਼ ਨੂੰ ਲੈ ਕੇ ਮੰਗ ਪੱਤਰ ਬਣਿਆ ਹੈ ਕਿ ਜਿਹੜਾ ਤੁਸੀਂ ਫੈਸਲਾ ਸੁਣਾਇਆ ਸੀ, ਪੰਜ ਸਿੰਘ ਸਾਹਿਬਾਨਾਂ ਨੇ ਫਸੀਲ ਤੋਂ ਫੈਸਲਾ ਸੁਣਾਇਆ ਸੀ ਕਿ 3 ਦਿਨਾਂ ਦੇ ਅੰਦਰ ਅੰਦਰ, ਭਾਵ 5 ਦਸੰਬਰ ਤੱਕ ਜਿਹੜਾ ਉਹ ਸਮਾਂ ਦਿੱਤਾ ਸੀਗਾ sukhbir singh badal ਅਤੇ ਜਿਨ੍ਹਾਂ ਦੇ ਵੀ ਅਸਤੀਫੇ ਪਹੁੰਚੇ ਨੇ ਉਹਨਾਂ ਸਾਰਿਆਂ ਦੇ ਅਸਤੀਫੇ ਮਨਜ਼ੂਰ ਕਰਨ ਦਾ ਇਹ ਵਰਕਿੰਗ ਕਮੇਟੀ ਨੂੰ ਹੁਕਮ ਲਾਇਆ ਗਿਆ ਸੀ, ਪਰ ਹਾਲੇ ਤੱਕ ਜਿਹੜਾ ਉਸ ਦੇ ਨਾਲ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਕਿਉਂਕਿ ਜਿਹੜੀ ਸਜ਼ਾ ਲੱਗੀ ਸੀਗੀ, ਉਸ ਤੋਂ ਬਾਅਦ ਫਿਰ ਸ਼ਹੀਦੀ ਪੰਦਰਵਾੜੇ ਸ਼ੁਰੂ ਹੁੰਦੇ ਨੇ। ਸਭਾ ਜਿਹੜੀ ਆ ਉਹ ਚਮਕੌਰ ਸਾਹਿਬ ਅਤੇ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਕਾ ਹੁੰਦਾ, ਉਹ ਸ਼ਹੀਦੀ ਸਭਾ ਚੱਲ ਰਹੀ ਸੀ, ਪੰਦਰਵਾੜਾ ਚੱਲ ਰਿਹਾ ਸੀ। ਤਾਂ ਉਸ ਤੇ ਚੱਲਦਿਆਂ ਕੋਈ ਵੀ ਜਿਹੜੀ ਇਦਾਂ ਦੀ ਕੰਮ ਹੈ ਉਹ ਨਹੀਂ ਕੀਤਾ ਗਿਆ, ਕੋਈ ਵੀ ਇਦਾਂ ਦਾ ਜਿਹੜਾ ਕਾਰਜ ਹੈ ਉਹ ਨਹੀਂ ਕੀਤਾ ਗਿਆ। ਤਾਂ ਹੁਣ ਜਿਹੜਾ ਬਾਗੀ ਧੜਾ ਹੈ ਉਹ ਗਿਆਨੀ ਰਘਵੀਰ ਸਿੰਘ ਨੂੰ ਜਾ ਕੇ ਅੱਜ ਮਿਲ ਰਿਹਾ ਹੈ। ਉਹਨਾਂ ਦਾ ਪੂਰਾ ਵਫਦ ਹੈ ਜਿਹੜਾ ਉਹ ਇੱਕ ਮੰਗ ਪੱਤਰ ਲੈ ਕੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਦੇ ਕੋਲ ਪਹੁੰਚ ਰਿਹਾ ਹੈ। ਤਾਂ ਉਹਨਾਂ ਦੇ ਵੱਲੋਂ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਹੁਣ ਇੱਕ ਮਹੀਨੇ ਦਾ ਸਮਾਂ ਬੀਤ ਚੁੱਕਿਆ, ਤਾਂ ਹੁਣ sukhbir singh badal ਦਾ ਜਿਹੜਾ ਅਸਤੀਫਾ ਹੈ ਉਹ ਵਰਕਿੰਗ ਕਮੇਟੀ ਨੂੰ ਮਨਜ਼ੂਰ ਕਰ ਲੈਣਾ ਚਾਹੀਦਾ ਹੈ, ਕਿਉਂਕਿ ਆਦੇਸ਼ ਹੋਇਆ ਸੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫਾ ਮਨਜ਼ੂਰ ਕਰਨ ਦਾ, ਪਰ ਉਸ ਤੋਂ ਬਾਅਦ 20 ਦਿਨ ਜਿਹੜੇ ਹੋਰ ਲੈ ਲਏ ਗਏ ਸੀ, ਪਰ ਹੁਣ ਤੱਕ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਇੱਕ ਮਹੀਨੇ ਦਾ ਸਮਾਂ ਹੋ ਚੁੱਕਿਆ, ਹਲੇ ਤੱਕ ਜਿਹੜਾ ਅਸਤੀਫਾ ਮਨਜ਼ੂਰ ਨਹੀਂ ਹੋਇਆ। ਤਾਂ ਹੁਣ ਬਾਗੀ ਧੜੇ ਦੇ ਵੱਲੋਂ ਸਿੰਘ ਸਾਹਿਬ ਦੇ ਨਾਲ ਜਿਹੜੀ ਉਹ ਅੱਜ ਮੁਲਾਕਾਤ ਕੀਤੀ ਜਾ ਰਹੀ ਆ, ਇੱਕ ਮੰਗ ਪੱਤਰ ਵੀ ਦਿੱਤਾ ਜਾ ਰਿਹਾ। ਕੀ ਅੱਜ sukhbir singh badal ਦਾ ਅਸਤੀਫਾ ਹੋਵੇਗਾ ਮਨਜ਼ੂਰ, ਇਹ ਸਮਾਂ ਦੱਸੇਗਾ।